ਚ ਆਰਾ ਮਾਰਕੀਟ ਦੇ ਵਿੱਚ ਇੱਕ ਮੁੰਡੇ ਦੇ ਵੱਲੋਂ ਆਪਣੀ ਹੀ ਬਾਈਕ ਨੂੰ ਸੜਕ ਦੇ ਵਿਚਾਲੇ ਖੜਾ ਕਰਕੇ ਅੱਗ ਲਗਾ ਦਿੱਤੀ ਗਈ ਹੈ, ਜਿਸ ਦੇ ਨਾਲ ਹਫੜਾ ਦਫੜੀ ਦਾ ਮਾਹੌਲ ਬਣ ਗਿਆ, ਕਿਉਂਕਿ ਨੇੜੇ ਹੀ ਲੱਕੜ ਦਾ ਆਰਾ ਹੋਣ ਦੇ ਕਾਰਨ ਕੋਈ ਵੀ ਵੱਡਾ ਹਾਦਸਾ ਵਾਪਰ ਸਕਦਾ ਸੀ। ਤੇ ਉੱਥੇ ਹੀ ਦੱਸ ਦਈਏ ਕਿ ਅੱਗ ਲਗਾਉਣ ਵਾਲੇ ਨੌਜਵਾਨ ਦੇ ਵੱਲੋਂ ਉਹਨਾਂ ਦੀ ਜਗ੍ਹਾ ਤੇ ਜਬਰਨ ਕਬਜ਼ਾ ਕਰਨ ਦੀ ਗੱਲ ਆਖੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਦੂਜੇ ਪਾਸੇ ਆਰਾ ਮਾਲਕ ਦੇ ਵੱਲੋਂ ਇਲਜ਼ਾਮਾਂ ਨੂੰ ਨਕਾਰ ਦਿੱਤਾ ਗਿਆ। ਸੂਚਨਾ ਮਿਲਦਿਆਂ ਹੀ ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਅੱਗ ਬੁਝਾਉਣ ਤੋਂ ਬਾਅਦ ਮੁੰਡੇ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਸ ਮੌਕੇ ਆਰਾ ਮਾਲਕ ਨੇ ਬਾਈਕ ਸਵਾਰ ਦੇ ਦੋਸ਼ਾਂ ਤੇ ਸਫਾਈ ਦਿੰਦਿਆਂ ਕਿਹਾ ਕਿ ਮੁੰਡਾ ਜੋ ਕਿ ਇਸ ਦੇ ਕੋਲ ਕੁਝ ਜ਼ਮੀਨ ਸੀ, ਜੋ ਇਸ ਦੀਆਂ ਭੈਣਾਂ ਦੇ ਨਾਮ ਤੇ ਸੀ, ਤੇ ਉਹਨਾਂ ਨੇ ਜ਼ਮੀਨ ਆਰਾ ਮਾਲਕ ਨੂੰ ਵੇਚ ਦਿੱਤੀ ਹੈ, ਜਿਸ ਦਾ ਸਾਰਾ ਰਿਕਾਰਡ ਵੀ ਉਹਨਾਂ ਦੇ ਕੋਲ ਹੈ। ਉਹਨਾਂ ਦਾ ਕਹਿਣਾ ਹੈ ਕਿ ਨੌਜਵਾਨ ਨਸ਼ੇ ਦਾ ਆਦੀ ਹੈ ਤੇ ਇਸ ਦੇ ਵੱਲੋਂ ਜਾਣਬੁੱਝ ਕੇ ਉਹਨਾਂ ਨੂੰ ਧਮਕਾਇਆ ਵੀ ਜਾਂਦਾ ਹੈ। ਇਸ ਦੀ ਸ਼ਿਕਾਇਤ ਉਹ ਪੁਲਿਸ ਨੂੰ ਵੀ ਦੇ ਚੁੱਕੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਇਸ ਦੇ ਨਾਲ ਉਹਨਾਂ ਦਾ ਕਾਫੀ ਨੁਕਸਾਨ ਹੋ ਸਕਦਾ ਸੀ। ਉਧਰ ਹੀ ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਮੁੰਡੇ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਬਾਈਕ ਪੂਰੀ ਤਰ੍ਹਾਂ ਦੇ ਨਾਲ ਇੱਥੇ ਸੜ ਕੇ ਸੁਆਹ ਹੋ ਗਈ ਹੈ। ਗਨੀਮਤ ਰਹੀ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਫਿਲਹਾਲ ਪੁਲਿਸ ਜਾਂਚ ਕਰ ਰਹੀ ਹੈ।
ਵੀਰੇ, ਅਸੀਂ ਨਾ ਸਾਡੀ ਮਾਰਕੀਟ ਆ ਆਰਾ ਮਾਰਕੀਟ। ਇੱਕ ਕਾਲੀ ਮੁੰਡਾ ਨਾ ਨਸ਼ੇ ਕਰਦਾ, ਇੱਥੇ ਚਿੱਟੇ ਦਾ ਅੱਡਾ ਇਹਨੇ ਬਣਾਇਆ ਹੋਇਆ ਸੀਗਾ। ਸਾਰੀ ਮਾਰਕੀਟ ਨੂੰ ਪਤਾ ਇਸ ਗੱਲ ਦਾ। ਤੇ ਇਹਦਾ ਕੋਈ ਰੌਲਾ ਸੀਗਾ ਇਹਦੀਆਂ ਭੈਣਾਂ ਨਾਲ ਜਗ੍ਹਾ ਦਾ, ਵੀ ਉਹ ਜਗ੍ਹਾ ਅਸੀਂ ਯਾਨੀ ਇਹਨਾਂ ਤੋਂ ਲੈ ਲਈ ਹੈ, ਉਹਦੀਆਂ ਕੁੜੀਆਂ ਤੋਂ ਅਸੀਂ ਖਰੀਦ ਲਈ ਸੀਗੀ। ਤੇ ਹੁਣ ਇਹ ਨਸ਼ੇੜੀ ਬੰਦਾ ਆ, ਸਾਰਿਆਂ ਨੂੰ ਪਤਾ, SHO ਸਾਹਿਬ ਨੂੰ ਵੀ ਪਤਾ ਇਸ ਗੱਲ ਦਾ। SHO ਸਾਹਿਬ ਨੇ ਅੱਗੇ ਵੀ ਗੱਲ ਕੀਤੀ ਹੋਈ ਹੈ ਵੀ ਇਹ ਬੰਦਾ ਨਸ਼ੇੜੀ ਹੈ, ਵੀ ਇਹ ਕੋਈ ਨਾ ਕੋਈ ਤੁਹਾਡੇ ਨਾਲ ਹਰਕਤ ਕਰੂਗਾ, ਤੇ ਅੱਜ ਉਹਨੇ ਕਰਤੀ। ਉੱਤੋਂ 15 ਅਗਸਤ ਦਾ ਟਾਈਮ ਹੈ ਤੇ ਇਹਨੇ ਹਰਕਤ ਵੀ ਉਹੋ ਜਿਹੇ ਟਾਈਮ ਤੇ ਕੀਤੀ ਆ ਵੀ ਜਿਹੜਾ ਵੀ ਬਹੁਤ ਹੀ ਗਲਤ ਸਮੇਂ ਤੇ ਕੀਤੀ ਇਹ ਹਰਕਤ। ਤੇ ਗੱਲ ਕੁਛ ਨਹੀਂ, SHO ਸਾਹਿਬ ਨੂੰ ਸਾਰੀ ਖਬਰ ਆ ਵੀ ਇਹਨੇ ਵਾਰਦਾਤ ਕਰਨੀ ਹੀ ਕਰਨੀ ਆ। ਸਾਡੇ ਬਹੁਤ ਕਹਿਣ ਦੇ ਬਾਵਜੂਦ ਵੀ ਨਾ ਇਹ ਹਟੇ ਨਹੀਂ ਤੇ ਨਾ ਹੀ ਉਹਨੂੰ ਇਹਨਾਂ ਨੇ ਗ੍ਰਿਫਤਾਰ ਕੀਤਾ।
ਜਿਹੜੇ ਮੋਟਰਸਾਈਕਲ ਨੂੰ ਉਹਨੇ ਅੱਗ ਲਾਈ ਆ, ਉਹ ਮੋਟਰਸਾਈਕਲ ਕਿਹਦਾ?
ਉਹ ਇਹਦੇ ਭਾਂਜੇ ਦਾ ਸੀਗਾ ਜੀ। ਇਹ ਦੋਨੋਂ ਆਏ, ਮਾਮਾ ਭਾਂਜੇ ਇੱਥੇ ਆਏ ਆ ਦੋਵੇਂ ਮਾਮਾ ਭਾਂਜੇ ਇੱਥੇ ਆਏ ਆ ਤੇ ਆ ਕੇ ਇਹਨਾਂ ਨੇ ਅੱਗ ਲਾਈ ਇੱਥੇ। ਇਸ਼ੂ ਬਣਾਇਆ ਜੀ, ਗੱਲ ਨੂੰ ਇਸ਼ੂ ਬਣਾਇਆ, ਬਸ ਹੋਰ ਕੁਝ ਨਹੀਂ ਗਾ ਜੀ।
ਉਹ ਇਲਜ਼ਾਮ ਲਾ ਰਿਹਾ, ਕਹਿੰਦਾ ਮੇਰੇ ਜਿਹੜਾ ਆਰੇ ਤੇ ਧੱਕੇ ਨਾਲ ਕਬਜ਼ਾ ਕੀਤਾ ਗਿਆ।
ਉਹ ਮੈਂ ਤੁਹਾਨੂੰ ਦੱਸਤਾ ਜੀ, ਉਹ ਸਾਡੇ ਕੋਲ ਸਾਰੇ ਕਾਗਜ਼ ਆ ਜੀ, ਸਾਡਾ ਕੋਲ ਪ੍ਰੂਫ ਸਾਰਾ ਕੁਝ ਹੈਗਾ ਆ। ਇਹਦਾ ਕੋਈ ਅੱਡਾ ਨਹੀਂ, ਸਾਡੀ ਆਰਾ ਮਾਰਕੀਟ ਸਾਰੀ ਸਾਡੇ ਨਾਲ ਹੈ। ਕੋਈ ਇਹਦੇ ਕੋਲ ਕਿਸੇ ਤਰ੍ਹਾਂ ਪ੍ਰੂਫ ਇਹਦੇ ਕੋਲੋਂ ਪੇਸ਼ ਨਹੀਂ ਹੋਇਆ ਜੀ ਕਿਸੇ ਵੀ।
ਸਾਨੂੰ ਇਤਲਾਹ ਮਿਲੀ ਸੀ ਕਿ ਵੀ ਆਰਾ ਮਾਰਕੀਟ ਦੇ ਵਿੱਚ ਕੋਈ ਅੱਗ ਲੱਗੀ ਹੋਈ ਹੈ। ਅਸੀਂ ਮੌਕੇ ਤੇ ਪਹੁੰਚੇ ਹਾਂ, ਆ ਕੇ ਇਹਦੀ ਜਾਂਚ ਕਰ ਰਹੇ ਹਾਂ, ਪਤਾ ਕਰ ਰਹੇ ਹਾਂ ਵੀ ਇਹਦਾ ਕੀ ਕਾਰਨ ਬਣਿਆ। ਮੋਟਰਸਾਈਕਲ ਬਿਲਕੁਲ ਸੜਿਆ ਹੋਇਆ ਹੈ।
ਇਹ ਕੌਣ ਸੀ ਲੋਕ, ਕੌਣ ਆਏ ਆਪ ਦੀ ਕੋਈ ਇਹਨਾਂ ਦੇ ਸਾਕ ਸੰਬੰਧੀ ਹੈ ਜਾਂ ਕੌਣ ਬੰਦੇ ਆ ਇਹ?
ਅਸੀਂ ਹਜੇ ਪਹੁੰਚੇ ਹਾਂ ਮੌਕੇ ਤੇ, ਗੱਲਬਾਤ ਕਰ ਰਹੇ ਹਾਂ। ਜਿਨ੍ਹਾਂ ਦਾ ਆਰਾ ਮਾਲਕ ਵੀ ਇੱਥੇ ਮੌਕੇ ਤੇ ਪਹੁੰਚੇ ਆ, ਇਹਨਾਂ ਨਾਲ ਗੱਲਬਾਤ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਰਹੇ ਹਾਂ।
ਜਿਹੜੀ ਅੱਗ ਲੱਗੀ ਹੈ, ਉਹਦੇ ਵਿੱਚ ਕੀ ਕੀ ਨੁਕਸਾਨ ਹੋਇਆ ਹੈ?
ਮੋਟਰਸਾਈਕਲ ਦਾ ਨੁਕਸਾਨ ਹੋਇਆ।
ਕੋਈ ਜਾਨੀ?
ਜਾਨੀ ਮਾਲੀ ਨੁਕਸਾਨ ਨਹੀਂ।
ਬੰਦਾ ਹਿਰਾਸਤ ਚ ਲੈ ਲਿਆ ਜਿਹਨੇ ਅੱਗ ਲਾਈ ਹੈ?
ਪਤਾ ਕਰ ਰਹੇ ਹਾਂ ਜਾ ਕੇ।
ਅੱਛਾ, ਜਿਨ੍ਹਾਂ ਦੇ ਆਰਾ ਸਾਹਮਣੇ ਹੈਗਾ ਹੈ, ਉਹਨਾਂ ਵੱਲੋਂ ਵੀ ਇਹ ਆਰੋਪ ਲਾਏ ਜਾ ਰਹੇ ਆ ਵੀ ਸਾਡੇ ਵੱਲੋਂ ਪੁਲਿਸ ਨੂੰ ਕੰਪਲੇਂਟ ਪਹਿਲਾਂ ਹੀ ਦਿੱਤੀ ਹੈ, ਪਰ ਸਾਡੀ ਹਜੇ ਤੱਕ ਕੋਈ ਸੁਣਵਾਈ ਨਹੀਂ ਹੋਈਗੀ।
ਇਹਨਾਂ ਦਾ ਜਗ੍ਹਾ ਪਿੱਛੇ ਮਾਨਯੋਗ ਅਦਾਲਤ ਵਿੱਚ ਵੀ ਝਗੜਾ ਚੱਲ ਰਿਹਾ ਜੀ ਤੇ ਪਹਿਲਾਂ ਲੜਾਈ ਝਗੜੇ ਦੇ ਵੀ ਪਰਚੇ ਦਰਜ ਹੋਏ ਆ। ਉਹਨਾਂ ਦੀ ਵੀ ਤਫਤੀਸ਼ ਕੀਤੀ ਜਾ ਰਹੀ ਹੈ।